ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਕਹਾਣੀ ਹੈ ਧਰਤੀ ਹੇਠਲਾ ਬਲਦ, ਜੋ ਕਿ ਕੁਲਵੰਤ ਸਿੰਘ ਵਿਰਕ ਦੁਆਰਾ ਲਿਖੀ ਗਈ ਹੈ, ਇਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ ਹੈ ਉਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਜਿਹੜੇ ਇਹਦੇ ਵਿੱਚ ਔਖੇ ਸ਼ਬਦ ਹੋਣਗੇ ਉਹਨਾਂ ਦੇ ਅਰਥ ਵੀ ਤੁਹਾਨੂੰ ਦੱਸੇ ਜਾਣਗੇ। ਜਮਾਤ 10ਵੀਂ ਦੇ ਲਈ ਇਹ ਵੀਡੀਓ ਹੈ। ਧਰਤੀ ਹੇਠਲਾ ਬਲਦ ਕੁਲਵੰਤ ਸਿੰਘ ਵਿਰਕ ਦੀ ਲਿਖੀ ਕਹਾਣੀ ਹੈ। ਇਸ ਦਾ ਸਾਰ ਇਸ ਪ੍ਰਕਾਰ ਹੈ। ਛੁੱਟੀ ਆਇਆ ਫੌਜੀ ਮਾਨ ਸਿੰਘ। ਫੌਜੀ ਦਾ ਨਾਂ ਕੀ ਹੈ? ਮਾਨ ਸਿੰਘ। ਟਾਂਗੇ ਤੇ ਆਪਣੇ ਦੋਸਤ ਕਰਮ ਸਿੰਘ ਦੇ ਪਿੰਡ ਠੱਠੀ ਖਾਰਾ, ਪਿੰਡ ਦਾ ਨਾਂ ਹੈ ਠੱਠੀ ਖਾਰਾ, ਜੋ ਕਿ ਅੰਮ੍ਰਿਤਸਰ ਦੇ ਨੇੜੇ ਸੀ, ਉੱਥੇ ਜਾ ਰਿਹਾ ਸੀ। ਛੁੱਟੀ ਆਉਣ ਸਮੇਂ ਕਰਮ ਸਿੰਘ ਨੇ ਮਾਨ ਸਿੰਘ ਨੂੰ ਕਿਹਾ ਸੀ ਕਿ ਉਹ ਉਹਨਾਂ ਦੇ ਪਿੰਡ ਵੀ ਹੁੰਦਾ ਆਵੇ। ਉਹਨੇ ਕਿਹਾ ਸੀ ਕਿ ਉਹ ਉਹਨਾਂ ਦੇ ਪਿੰਡ ਵੀ ਜਾ ਆਵੇ ਅਤੇ ਤਰਨਤਾਰਨ, ਖਡੂਰ ਸਾਹਿਬ ਅਤੇ ਗੋਇੰਦਵਾਲ ਸਾਹਿਬ ਦੇ ਗੁਰਦੁਆਰਿਆਂ ਵਿੱਚ ਵੀ ਮੱਥਾ ਟੇਕ ਕੇ ਆਵੇ। ਮਾਨ ਸਿੰਘ ਤੇ ਕਰਮ ਸਿੰਘ ਦੋਵੇਂ ਹੀ ਇੱਕੋ ਬਟਾਲੀਅਨ ਵਿੱਚ ਬਰਮਾ ਫਰੰਟ ਤੇ ਲੜ ਰਹੇ ਸਨ। ਮਾਨ ਸਿੰਘ ਨੇ ਕਰਮ ਸਿੰਘ ਦੇ ਘਰ ਆ ਕੇ ਡਿਉਢੀ ਵਿੱਚ ਬੈਠੇ ਬਾਬੇ ਨੂੰ ਦੱਸਿਆ ਕਿ ਉਹ ਚੂਹੜਕਾਣੇ ਤੋਂ ਮਾਨ ਸਿੰਘ ਹੈ। ਚੂਹੜਕਾਣਾ ਮਾਨ ਸਿੰਘ ਦਾ ਪਿੰਡ ਹੈ। ਬਾਬੇ ਨੇ ਮਾਨ ਸਿੰਘ ਨੂੰ ਜੀ ਆਇਆਂ ਨੂੰ ਕਹਿੰਦਿਆਂ ਬੈਠਣ ਲਈ ਕਿਹਾ। ਮਾਨ ਸਿੰਘ ਦੇ ਆਉਣ ਤੇ ਬਾਬਾ ਕੁਝ ਔਖਾ ਜਿਹਾ ਲੱਗ ਰਿਹਾ ਸੀ। ਮਾਨ ਸਿੰਘ ਨੂੰ ਆਪਣੀ ਇਸ ਆਓ ਭਗਤ ਤੇ ਹੈਰਾਨੀ ਹੋਈ, ਕਿਉਂਕਿ ਜਦੋਂ ਉਹਨੇ ਦੱਸਿਆ ਵੀ ਮੈਂ ਉਹਦਾ ਦੋਸਤ ਹਾਂ, ਉਹਦੇ ਨਾਲ ਉੱਥੇ ਫੌਜ ਦੇ ਵਿੱਚ ਹਾਂ, ਤਾਂ ਉਹਨੂੰ ਕੋਈ ਖੁਸ਼ੀ ਨਹੀਂ ਹੋਈ ਬਾਬੇ ਨੂੰ ਜਦੋਂ ਦੱਸਿਆ ਗਿਆ। ਉਸਨੇ ਬਾਬੇ ਨੂੰ ਪੁੱਛਿਆ ਕਿ ਕੀ ਉਹ ਮਾਨ ਸਿੰਘ ਦੇ ਬਾਪ ਹਨ, ਪਿਤਾ ਹਨ? ਬਾਬੇ ਨੇ ਹਾਂ ਵਿੱਚ ਜਵਾਬ ਦਿੱਤਾ। ਬਾਬੇ ਨੇ ਅੰਦਰ ਜਾ ਕੇ ਮਾਨ ਸਿੰਘ ਦੇ ਆਉਣ ਬਾਰੇ ਦੱਸਦਿਆਂ ਚਾਹ ਲਿਆਉਣ ਲਈ ਕਿਹਾ। ਉਹ ਮੁੜ ਕੇ ਡਿਉਢੀ ਵਿੱਚ ਆਉਣ ਤੋਂ ਡਰਦਾ ਸੀ। ਉਹਨੂੰ ਲੱਗਦਾ ਸੀ ਕਿ ਮੈਂ ਹੁਣ ਮਾਨ ਸਿੰਘ ਕੋਲ ਨਾ ਜਾਵਾਂ, ਪਰ ਅੰਤ ਉਹ ਡਿਉਢੀ ਵਿੱਚ ਹੀ ਆ ਗਿਆ। ਡਿਉਢੀ ਉਹ ਹੁੰਦੀ ਜਿਹੜੀ ਘਰਾਂ ਦੇ ਵਿੱਚ ਬੈਠਣ ਦੇ ਲਈ ਥਾਂ ਹੁੰਦੀ ਹੈ। ਮਾਨ ਸਿੰਘ ਨੇ ਕਰਮ ਸਿੰਘ ਦੇ ਛੋਟੇ ਭਰਾ ਜਸਵੰਤ ਸਿੰਘ ਬਾਰੇ ਪੁੱਛਿਆ ਤਾਂ ਬਾਬੇ ਨੇ ਕਿਹਾ ਕਿ ਉਹ ਚਰੀ ਦੀ ਗੱਡ ਲੈ ਕੇ ਹੁਣੇ ਆ ਜਾਵੇਗਾ। ਚਰੀ ਜਿਹੜੇ ਕਿ ਪਸ਼ੂਆਂ ਨੂੰ ਪਾਇਆ ਜਾਂਦਾ ਚਾਰਾ, ਵੀ ਉਹਦਾ ਗੱਡਾ ਲੈ ਕੇ ਹੁਣੇ ਆ ਜਾਵੇਗਾ। ਮਾਨ ਸਿੰਘ ਨੇ ਚਾਹ ਲੈ ਕੇ ਆਈ ਬੇਬੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਸ ਵੱਲ ਹੱਸਦੀਆਂ ਅੱਖਾਂ ਨਾਲ ਦੇਖਿਆ। ਉਸਨੇ ਬੇਬੇ ਤੋਂ ਚਾਹ ਵਾਲੀ ਗੜਬੀ ਤੇ ਕੌਲੀ ਫੜ ਲਈ ਅਤੇ ਬੇਬੇ ਵਾਪਸ ਚਲੀ ਗਈ। ਮਾਨ ਸਿੰਘ ਨੇ ਫੈਸਲਾ ਕੀਤਾ ਕਿ ਉਹ ਇੱਕ ਰਾਤ ਰਹਿ ਕੇ ਵਾਪਸ ਚਲਾ ਜਾਵੇਗਾ।
ਰਾਤ ਨੂੰ ਜਸਵੰਤ ਸਿੰਘ ਦੇ ਆਉਣ ਤੇ ਇਸ ਰੌਣਕ ਵਿੱਚ ਕੁਝ ਖੁੱਲ੍ਹੀਆਂ ਗੱਲਾਂ ਬਾਤਾਂ ਹੋਣ ਲੱਗੀਆਂ। ਜਦੋਂ ਜਸਵੰਤ ਸਿੰਘ ਆਉਂਦਾ ਤਾਂ ਉਹ ਆਪਸ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕਰਨ ਲੱਗਦੇ ਨੇ। ਮਾਨ ਸਿੰਘ ਨੇ ਦੱਸਿਆ ਕਿ ਬਰਮਾ ਦੀ ਲੜਾਈ ਵਿੱਚ ਕਰਮ ਸਿੰਘ ਦੀ ਗੋਲੀ ਬਹੁਤ ਪ੍ਰਸਿੱਧ ਹੋਈ ਹੈ। ਭਾਵ ਜਿਹੜੀ ਲੜਾਈ ਦੇ ਵਿੱਚ ਉਹਨੇ ਗੋਲੀ ਚਲਾਈ ਸੀ, ਉਹ ਬਹੁਤ ਪ੍ਰਸਿੱਧ ਹੋਈ। ਮਾਨ ਸਿੰਘ ਨੂੰ ਉਮੀਦ ਸੀ ਕਿ ਉਹ ਜਿਹੜੇ ਉਹਦੇ ਘਰ ਵਾਲੇ ਸੀ, ਉਹ ਸਾਰੀਆਂ ਗੱਲਾਂ ਪੁੱਛਣਗੇ, ਪਰ ਇੱਥੇ ਤਾਂ ਇਸ ਗੱਲ ਨੂੰ ਕੋਈ ਸੁਣਦਾ ਹੀ ਨਹੀਂ ਸੀ। ਬਾਬੇ ਦੇ ਪੁੱਛਣ ਤੇ ਜਸਵੰਤ ਨੇ ਦੱਸਿਆ ਕਿ ਉਹਨਾਂ ਦੀ ਪਾਣੀ ਦੀ ਵਾਰੀ ਪਰਸੋਂ ਸਵੇਰੇ 3 ਵਜੇ ਲੱਗਣੀ ਹੈ। ਮਤਲਬ ਜਦੋਂ ਬਾਬੇ ਨੇ ਆਪਣੇ ਦੂਸਰੇ ਮੁੰਡੇ ਜਸਵੰਤ ਨੂੰ ਪੁੱਛਿਆ ਕਿ ਉਹਨਾਂ ਦੀ ਪਾਣੀ ਦੀ ਵਾਰੀ ਕਦੋਂ ਲੱਗਣੀ ਹੈ, ਤਾਂ ਉਹਨੇ ਦੱਸਿਆ ਕਿ ਪਰਸੋਂ ਸਵੇਰੇ 3 ਵਜੇ ਲੱਗਣੀ ਹੈ। ਮਾਨ ਸਿੰਘ ਨੇ ਕਿਹਾ ਕਿ ਫੌਜ ਵਿੱਚ ਭਰਤੀ ਹੋ ਕੇ ਕਰਮ ਸਿੰਘ ਪਹਿਰ ਰਾਤ ਉੱਠਣ ਤੋਂ ਤਾਂ ਬਚ ਗਿਆ ਹੈ। ਮਾਨ ਸਿੰਘ ਨੇ ਦੱਸਿਆ ਕਿ ਕਰਮ ਸਿੰਘ ਨੂੰ ਫੌਜ ਵਿੱਚ ਸਵੇਰੇ ਉੱਠਣ ਦਾ ਬਹੁਤ ਆਲਸ ਹੈ, ਕਿ ਉੱਥੇ ਵੀ ਜਿਹੜਾ ਆਲਸ ਹੈ ਉਹ ਕਰਦਾ ਹੈ ਉੱਠਣ ਦਾ। ਰੋਟੀ ਲਈ ਉਹਨਾਂ ਕਾਫੀ ਉਚੇਚ ਕੀਤਾ ਹੋਇਆ ਸੀ। ਜਿਵੇਂ ਆਪਾਂ ਕੋਈ ਆਪਣੇ ਘਰੇ ਪ੍ਰਾਹੁਣੇ ਆਉਂਦੇ ਨੇ, ਗੈਸਟ ਆਉਂਦੇ ਨੇ, ਆਪਾਂ ਉਹਨਾਂ ਦੇ ਲਈ ਕਾਫੀ ਤਰੱਦਦ ਕਰਦੇ ਹਾਂ ਕਿ ਅਸੀਂ ਆਹ ਕੁਛ ਬਣਾਈਏ, ਉਹ ਚੀਜ਼ ਬਣਾਈਏ। ਰੋਟੀ ਖਾਂਦੇ ਮਾਨ ਸਿੰਘ ਨੂੰ ਜਸਵੰਤ ਪੱਖਾ ਝੱਲ ਰਿਹਾ ਸੀ। ਮਾਨ ਸਿੰਘ ਦੇ ਦਿਲ ਵਿੱਚ ਇਹ ਖਿਆਲ ਨਿਕਲ ਗਿਆ ਕਿ ਘਰ ਵਾਲੇ ਉਸ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਪਹਿਲਾਂ ਉਹ ਸੋਚ ਰਿਹਾ ਸੀ ਨਾ ਕਿ ਉਹਨੂੰ ਇਗਨੋਰ ਕਰ ਰਹੇ ਨੇ, ਉਹਦੇ ਵੱਲ ਬਹੁਤਾ ਧਿਆਨ ਨਹੀਂ ਦੇ ਰਹੇ। ਪਰ ਜਦੋਂ ਦੇਖਿਆ ਵੀ ਰੋਟੀ ਪਾਣੀ ਸਭ ਕੁਝ ਵਧੀਆ ਬਣਾਇਆ ਤੇ ਉਹਨੂੰ ਪੱਖਾ ਵੀ ਝੱਲਿਆ ਜਾ ਰਿਹਾ, ਤਾਂ ਉਹ ਸਾਰੀ ਗੱਲ ਨੂੰ ਭੁੱਲ ਗਿਆ। ਮਾਨ ਸਿੰਘ ਦੀ ਮੰਜੀ ਕੋਲ ਆਏ ਕਰਮ ਸਿੰਘ ਦੇ ਛੋਟੇ ਜਿਹੇ ਮੁੰਡੇ ਨੂੰ ਮਾਨ ਸਿੰਘ ਨੇ ਕੁੱਛੜ ਚੁੱਕ ਲਿਆ ਤੇ ਉਸ ਨੂੰ ਕਹਿਣ ਲੱਗਾ ਕਿ ਜੇਕਰ ਉਸਨੇ ਆਪਣੇ ਬਾਪੂ ਕੋਲ ਚੱਲਣਾ ਹੈ ਤਾਂ ਉਸ ਨਾਲ ਚੱਲੇ। ਬਾਪੂ ਨੂੰ ਇਹ ਗੱਲ ਸੂਲ ਵਾਂਗ ਚੁਭੀ ਤੇ ਉਸ ਦੇ ਕਹਿਣ ਤੇ ਬੇਬੇ ਮੁੰਡੇ ਨੂੰ ਚੁੱਕ ਕੇ ਲੈ ਗਈ। ਮਾਨ ਸਿੰਘ ਨਾਲ ਤਰਨਤਾਰਨ ਗੁਰਦੁਆਰੇ ਮੱਥਾ ਟੇਕਣ ਲਈ ਜਾਂਦੇ ਸਮੇਂ ਜਸਵੰਤ ਸਿੰਘ ਕੁਝ ਘੁਟਿਆ ਜਿਹਾ ਹੀ ਰਿਹਾ, ਭਾਵ ਕਿ ਕੋਈ ਚੰਗੇ ਤਰੀਕੇ ਨਾਲ ਉਹਦੇ ਨਾਲ ਗੱਲਬਾਤ ਨਹੀਂ ਕੀਤੀ। ਰਾਹ ਵਿੱਚ ਮਿਲਦੇ ਵਾਕਫ ਬੰਦਿਆਂ ਨੂੰ, ਵਾਕਫ ਕੌਣ ਹੁੰਦੇ ਨੇ? ਜਾਣ ਪਛਾਣ ਵਾਲੇ ਨੂੰ ਉਹ ਦੂਰੋਂ ਹੀ ਫਤਿਹ ਬੁਲਾ ਕੇ ਅਗਾਂਹ ਤੁਰ ਪੈਂਦਾ। ਪਰ ਮਾਨ ਸਿੰਘ ਦਾ ਜੀਅ ਕਰਦਾ ਸੀ ਕਿ ਉਹ ਆਪ ਰੁਕ ਕੇ ਲੋਕਾਂ ਨਾਲ ਗੱਲਾਂ ਬਾਤਾਂ ਕਰੇ। ਪਿੰਡ ਮੁੜ ਕੇ ਮਾਨ ਸਿੰਘ ਵਾਪਸ ਜਾਣ ਦੀਆਂ ਸਲਾਹਾਂ ਵਿੱਚ ਸੀ। ਅੰਮ੍ਰਿਤਸਰ ਤੋਂ ਰਾਤ ਦੀ ਗੱਡੀ ਫੜ ਕੇ ਉਹ ਸਵੇਰੇ ਪਿੰਡ ਪਹੁੰਚ ਸਕਦਾ ਸੀ। ਆਪੋ ਆਪਣੀ ਥਾਂ ਭਾਵੇਂ ਸਾਰਿਆਂ ਨੇ ਹੀ ਉਸ ਲਈ ਉਚੇਚ ਕੀਤਾ ਸੀ, ਉਚੇਚ ਹੁੰਦਾ ਵੀ ਉਹਦੀ ਜਿਹੜੀ ਸੇਵਾ ਪਾਣੀ ਸੀ ਉਹ ਵਧੀਆ ਕੀਤੇ ਸੀ, ਪਰ ਉਸ ਨੂੰ ਇਸ ਫੇਰੇ ਦਾ ਆਸ ਤੋਂ ਬਹੁਤ ਘੱਟ ਸਵਾਦ ਆਇਆ। ਫੇਰੇ ਦਾ ਮਤਲਬ ਜਿਵੇਂ ਅਸੀਂ ਕਿਸੇ ਦੇ ਘਰ ਜਾ ਕੇ ਆਉਂਦੇ ਹਾਂ ਨਾ, ਫੇਰੀ ਪਾ ਕੇ ਆਉਂਦੇ ਹਾਂ, ਮਿਲ ਕੇ ਆਉਂਦੇ ਹਾਂ, ਤਾਂ ਅਸੀਂ ਉਮੀਦ ਰੱਖਦੇ ਹਾਂ ਕਿ ਸਾਡਾ ਬਹੁਤ ਵਧੀਆ ਆਦਰ ਮਾਣ ਕਰਨਗੇ। ਹੁਣ ਇਸੇ ਤਰੀਕੇ ਨਾਲ ਹੀ ਮਾਨ ਸਿੰਘ ਇਹ ਸੋਚ ਕੇ ਆਇਆ ਸੀ, ਪਰ ਉਹਨੂੰ ਆਪਣੀਆਂ ਉਮੀਦਾਂ ਤੋਂ ਜਿਹੜਾ ਇਹ ਸਵਾਦ ਸੀ ਉਹ ਘੱਟ ਆਇਆ, ਕਿਉਂਕਿ ਉਹਨੂੰ ਕੋਈ ਮਜ਼ਾ ਨਹੀਂ ਆਇਆ ਉੱਥੇ ਆ ਕੇ। ਉਹ ਡਿਉਢੀ ਵਿੱਚ ਇਕੱਲਾ ਹੀ ਸੀ ਕਿ ਡਾਕੀਆ ਮੰਜੀ ਤੇ ਆਣ ਬੈਠਾ। ਮਾਨ ਸਿੰਘ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਕਰਮ ਸਿੰਘ ਦੀ ਪੈਨਸ਼ਨ ਲੈ ਕੇ ਆਇਆ ਹੈ।
ਡਾਕੀਏ ਤੋਂ। ਕਰਮ ਸਿੰਘ ਦੇ ਸ਼ਹੀਦ ਹੋਣ ਬਾਰੇ ਜਾਣ ਕੇ ਮਾਨ ਸਿੰਘ ਨੂੰ ਬਹੁਤ ਦੁੱਖ ਹੋਇਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਡਾਕੀਏ ਨੂੰ ਬੈਠਾ ਦੇਖ ਕੇ ਬਾਪੂ ਇਹ ਸਮਝ ਗਿਆ ਸੀ ਕਿ ਕਰਮ ਸਿੰਘ ਦੇ ਸ਼ਹੀਦ ਹੋਣ ਦੀ ਗੱਲ ਲੁਕੀ ਨਹੀਂ ਰਹੀ। ਬਾਪੂ ਅਤੇ ਮਾਨ ਸਿੰਘ ਦੀਆਂ ਅੱਖਾਂ ਵਿੱਚੋਂ ਕਾਫੀ ਦੇਰ ਹੰਝੂ ਵਗਦੇ ਰਹੇ। ਮਾਨ ਸਿੰਘ ਨੇ ਕਿਹਾ ਕਿ ਉਹਨਾਂ ਉਸ ਨੂੰ ਆਉਂਦੇ ਨੂੰ ਹੀ ਕਿਉਂ ਨਹੀਂ ਦੱਸਿਆ? ਬਾਪੂ ਨੇ ਕਿਹਾ ਕਿ ਉਹਨਾਂ ਮਾਨ ਸਿੰਘ ਦੀ ਛੁੱਟੀ ਦੇ ਖਰਾਬ ਹੋਣ ਦੇ ਡਰੋਂ ਇਹ ਗੱਲ ਲੁਕਾਈ ਰੱਖੀ ਕਿ ਉਹਦੀ ਛੁੱਟੀ ਵੀ ਖਰਾਬ ਨਾ ਹੋ ਜੇ, ਕਿਉਂਕਿ ਪਹਿਲਾਂ ਉਹ ਦੋਨੋਂ ਇਕੱਠੇ ਹੀ ਸੀ ਉੱਥੇ ਤੇ ਉਹਨੇ ਇਹ ਵੀ ਕਿਹਾ ਸੀ ਵੀ ਜਦੋਂ ਤੂੰ ਆਪਣੇ ਪਿੰਡ ਜਾਏਂਗਾ ਤਾਂ ਮੇਰੇ ਮਾਪਿਆਂ ਕੋਲ ਵੀ ਹੋ ਕੇ ਆਈਂ, ਉਹਨਾਂ ਨੂੰ ਵੀ ਮਿਲ ਕੇ ਆਈਂ। ਪਰ ਜਦੋਂ ਉਹ ਆਉਂਦਾ, ਉਹਦੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ ਤੇ ਪਰ ਉਹਦੇ ਜਿਹੜੇ ਮਾਂ-ਬਾਪ ਨੇ ਕਰਮ ਸਿੰਘ ਦੇ, ਉਹ ਮਾਨ ਸਿੰਘ ਨੂੰ ਨਹੀਂ ਦੱਸਦੇ। ਉਹਨਾਂ ਨੂੰ ਇਹ ਸੀ ਕਿ ਕਿਤੇ ਹੁਣ ਉਹਦੀ ਛੁੱਟੀ ਵੀ ਖਰਾਬ ਨਾ ਹੋ ਜਾਏ, ਕਿਉਂਕਿ ਜਿਹੜਾ ਫੌਜੀ ਹੁੰਦਾ ਉਹਨੂੰ ਆਪਣੀ ਛੁੱਟੀ ਬਹੁਤ ਪਿਆਰੀ ਹੁੰਦੀ ਹੈ, ਕਾਫੀ ਸਮੇਂ ਬਾਅਦ ਮਿਲਦੀ ਹੈ ਤੇ ਉਹ ਆਪਣੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਮਿਲਦਾ ਹੈ। ਇਸ ਕਰਕੇ ਉਹਨਾਂ ਨੇ ਸੋਚਿਆ ਕਿ ਕਿਤੇ ਇਹਦੀ ਛੁੱਟੀ ਨਾ ਖਰਾਬ ਹੋ ਜਾਵੇ। ਮਾਨ ਸਿੰਘ ਨੇ ਸੁਣਿਆ ਸੀ ਕਿ ਇੱਕ ਧੌਲ ਬਲਦ ਹੈ ਜੋ ਕਿ ਆਪਣੇ ਸਿੰਗਾਂ ਤੇ ਸਾਰੀ ਧਰਤੀ ਦਾ ਭਾਰ ਚੁੱਕੀ ਖੜਾ ਰਹਿੰਦਾ ਹੈ। ਮਾਨ ਸਿੰਘ ਨੂੰ ਇਸ ਤਰ੍ਹਾਂ ਲੱਗਿਆ ਕਿ ਕਰਮ ਸਿੰਘ ਦਾ ਪਿਤਾ ਹੀ ਉਹ ਧੌਲ ਸੀ, ਬਲਦ ਸੀ, ਜੋ ਭਾਰ ਹੇਠ ਦੱਬਿਆ ਹੋਣ ਤੇ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।